ਬਠਿੰਡਾ ਦੇ ਪ੍ਰਤਾਪ ਨਗਰ ਅੰਦਰ ਸੁਨਿਆਰੇ ਦੀ ਦੁਕਾਨ ਭੰਨ ਕੇ ਲੱਖਾਂ ਰੁਪਏ ਦੀ ਹੋਈ ਚੋਰੀ। ਦੁਕਾਨਦਾਰਾਂ ਨੇ ਕਿਹਾ ਕਿ ਇੱਥੇ ਕਾਨੂੰਨ ਵਿਵਸਥਾ ਨਾਂ ਦੀ ਕੋਈ ਚੀਜ਼ ਨਹੀਂ ਹੈ। ਚੋਰ ਰਾਤ ਨੂੰ ਵੱਡੀ ਗਿਣਤੀ ਵਿੱਚ ਆਏ ਅਤੇ ਉਹਨਾਂ ਨੇ ਦੁਕਾਨ ਭੰਨ ਕੇ ਦੁਕਾਨ ਵਿੱਚੋਂ ਕੰਡਾ ਤੱਕ ਚੋਰੀ ਕਰ ਲਿਆ ਤੇ ਦੁਕਾਨ ਵਿੱਚ ਕੋਈ ਵੀ ਸਮਾਨ ਬਾਕੀ ਨਹੀਂ ਛੱਡਿਆ। ਦੁਕਾਨਦਾਰਾਂ ਨੇ ਕਿਹਾ ਕਿ ਇੱਥੇ ਕੋਈ ਵੀ ਪੁਲਿਸ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਉਹਨਾਂ ਦੀ ਸੁਣਵਾਈ ਨਹੀਂ ਕੀਤੀ ਜਾ ਰਹੀ, ਜਦੋਂ ਕਿ ਵਿਧਾਇਕ ਦੀ ਰਿਹਾਇਸ਼ ਵੀ ਨਜ਼ਦੀਕ ਹੋਣ ਦੇ ਬਾਵਜੂਦ ਅਜੇ ਤੱਕ ਵਿਧਾਇਕ ਨੇ ਉਹਨਾਂ ਦਾ ਹਾਲ ਤੱਕ ਨਹੀਂ ਪੁੱਛਿਆ। ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਇਸ ਇਲਾਕੇ ਵਿੱਚ ਗਸ਼ਤ ਵੀ ਤੇਜ਼ ਕਰਵਾ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਜਲਦੀ ਹੀ ਦੋਸ਼ੀ ਨੂੰ ਕਾਬੂ ਕਰ ਲਿਆ ਜਾਵੇਗਾ ਅਤੇ ਪ੍ਰਦਰਸ਼ਨਕਾਰੀਆਂ ਨੂੰ ਵੀ ਭਰੋਸਾ ਦਿਵਾਇਆ ਹੈ ਕਿ ਉਹ ਦੁਕਾਨਾਂ ਖੋਲ੍ਹਣ ਅਤੇ ਜਲਦੀ ਦੋਸ਼ੀਆਂ ਨੂੰ ਕਾਬੂ ਕਰ ਲਿਆ ਜਾਵੇਗਾ।
ਪ੍ਰਤਾਪ ਨਗਰ ਮੇਨ ਰੋਡ ਹੈ ਇਹ। ਇੱਥੇ ਅੱਜ ਤੋਂ ਦੋ ਢਾਈ ਸਾਲ ਪਹਿਲਾਂ ਵੀ ਇੱਕ ਚੋਰੀ ਹੋਈ ਸੀ ਇੱਥੇ ਸੁਨਿਆਰੇ ਦੀ ਦੁਕਾਨ ਤੇ। ਪਰ ਜਿਹੜੇ ਪੰਜਾਬ ਦੇ ਹਾਲਾਤ ਹੈ ਲਾਅ ਐਂਡ ਆਰਡਰ ਦੇ ਅੰਦਰ ਬੜੇ ਖਰਾਬ ਹੋਏ ਪਏ ਆ, ਤੇ ਜਿਹੜੇ ਨੌਜਵਾਨ ਆ ਜਿਹੜੇ ਜਿਨ੍ਹਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਜਾਂ ਕੁਝ ਨਹੀਂ ਮਿਲ ਰਿਹਾ, ਉਹ ਇਸ ਕੰਮਾਂ 'ਚ ਪੈ ਗਏ। ਇਸ ਕੰਮਾਂ 'ਚ ਪੈ ਕੇ ਉਹਨਾਂ ਨੇ ਲੋਕਾਂ ਦੇ, ਜਿਵੇਂ ਹੁਣ ਆਹ ਪਾਰਸ ਜਵੈਲਰ ਤੇ ਚੋਰੀ ਹੋਈ ਹੈ, ਬਹੁਤ ਵੱਡੀ ਚੋਰੀ ਹੋਈ ਹੈ। ਇੱਕ ਬੰਦਾ ਜਿਹੜਾ ਛੋਟੀ ਮੋਟੀ ਦੁਕਾਨ ਕਰਦਾ, ਉਹ ਸੇਫ ਨਹੀਂ ਹੈ ਦੁਕਾਨ ਤੇ ਬੈਠਾ ਹੋਇਆ। ਅਗਰ ਉਹ ਦੁਕਾਨ ਤੇ ਬੈਠਾ ਸੇਫ ਨਹੀਂ ਹੈ ਤੇ ਫਿਰ ਕਿੱਥੇ ਸੇਫ ਹੋ ਸਕਦਾ? ਕੁਦਰਤੀ ਗੱਲ ਹੈ, ਰਾਤ ਨੂੰ ਮੈਂ ਆਪਣੇ ਮਿੱਤਰ ਕੋਲ ਇੱਥੇ ਹੀ ਬੈਠਾ ਸੀ ਸਾਹਮਣੇ ਬਿਲਕੁਲ ਦੁਕਾਨ ਤੇ, ਤਾਂ ਇਹਨੂੰ ਮੈਂ ਕਹਿ ਰਿਹਾ ਸੀ, ਮੈਂ ਕਿਹਾ ਯਾਰ ਟਾਈਮ ਨਾਲ ਘਰੇ ਚਲਿਆ ਜਾ ਕਰ, ਹਾਲਾਤ ਬਹੁਤ ਮਾੜੇ ਆ। ਉਹੀ ਗੱਲ ਹੋਈ ਲੈ ਵੀ ਬਿਲਕੁਲ ਉਹਦੇ ਆਪੋਜ਼ਿਟ ਸਾਹਮਣੇ ਇਹੀ ਹਾਲਾਤ ਸਾਹਮਣੇ ਹੋਏ। ਇਹ ਦਿਨੋਂ ਦਿਨ ਵੱਧਦੇ ਜਾ ਰਹੇ ਆ। ਜਿਹੜੀ ਸਰਕਾਰ ਵੱਡੇ ਵੱਡੇ ਵਾਅਦੇ ਕਰਕੇ ਆਈ ਸੀ, ਜਿਹੜੀ ਸਰਕਾਰਾਂ ਨੇ ਕਿਹਾ ਵੀ ਅਸੀਂ ਐ ਕਰ ਦਿਆਂਗੇ, ਉਹ ਕਰ ਦਿਆਂਗੇ, ਅੰਬਰਾਂ ਤੇ ਤਾਰੇ ਲਾ ਦਾਂਗੇ, ਤਾਰੇ ਤਾਂ ਕੀ ਲਾਣੇ ਸੀ? ਲੋਕ ਆਪਦੇ ਘਰੇ ਬੈਠੇ ਸੇਫ ਨਹੀਂ, ਕਿਸੇ ਕੋਈ ਮੋਬਾਈਲ ਖੋਹ ਕੇ ਲੈ ਜਾਂਦਾ, ਕਿਤੇ ਕੋਈ ਬਾਲੀਆਂ ਲਾਹ ਕੇ ਲੈ ਜਾਂਦਾ। ਸਰੇਆਮ ਪੰਦਰਾਂ ਪੰਦਰਾਂ ਵੀਹ ਬੰਦੇ ਇੱਕ ਲੁਟੇਰੇ ਦਾ ਗਰੁੱਪ ਬਣਾ ਕੇ, ਅਲੀ ਬਾਬਾ ਚਾਲੀ ਚੋਰ ਵਾਲੀ ਗੱਲ ਹੈ ਵੀ ਇਹ ਤਾਂ ਅੰਗਰੇਜ਼ਾਂ ਦੇ ਟਾਈਮ ਤੇ ਵੀ ਨਹੀਂ ਸੀ ਹਾਲਾਤ ਜਿਹੜੇ ਅੱਜ ਪੰਜਾਬ ਦੇ ਹਾਲਾਤ ਬਣੇ ਪਏ।
ਅੱਛਾ, ਪਹਿਲਾਂ ਵਾਲੇ ਸਮੇਂ 'ਚ ਦੇਖਿਆ ਜਾਂਦਾ ਸੀ ਦਸ ਦਸ ਗਿਆਰਾਂ ਗਿਆਰਾਂ ਵਜੇ ਤੱਕ ਦੁਕਾਨਾਂ ਖੁੱਲੀਆਂ ਰਹਿੰਦੀਆਂ।
ਦੁਕਾਨਾਂ ਖੁੱਲੀਆਂ ਨਹੀਂ ਸੀ ਰਹਿੰਦੀਆਂ, ਦੁਕਾਨਾਂ ਤੇ ਜੰਦਰੇ ਨਹੀਂ ਸੀ ਲਾ ਕੇ ਜਾਂਦੇ ਲੋਕ, ਇੰਨੇ ਵਿਸ਼ਵਾਸ ਪਾਤਰੀ ਸੀਗੇ ਲੋਕ, ਜੰਦਰੇ ਨਹੀਂ ਸੀ ਲੱਗਦੇ ਗਿਆਰਾਂ ਵਜੇ ਕੀ। ਹੁਣ ਤਾਂ ਜਦੋਂ ਜਿਵੇਂ ਵੈਸੇ ਤਾਂ ਦਿਨੇ ਹੀ ਡਰ ਲੱਗਦਾ, ਪਰ ਜਦੋਂ ਥੋੜਾ ਜਿਹਾ ਵੀ ਹਨੇਰਾ ਹੁੰਦਾ, ਲੋਕ ਇੱਕ ਸਹਿਮ ਸਹਿਮ ਜਾਂਦੇ ਆ, ਸਹਿਮ ਸਹਿਮ ਕੇ ਆਪਦੇ ਆਪਦੇ ਘਰਾਂ 'ਚ ਵੜ ਜਾਂਦੇ ਆ। ਇਹ ਸਵੇਰੇ ਲੋਕ ਮੇਰੇ ਤੱਕ ਵੀ ਕੰਟੈਕਟ ਕੀਤਾ ਸੀ ਧਰਨਾ ਲਾਉਣ ਲਈ ਵੀ ਧਰਨਾ ਲਾਣਾ, ਪਰ ਮੈਂ ਪੰਜਾਬ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਪੰਜਾਬ ਪੁਲਿਸ ਨਾਲ ਇਸ ਗੱਲ ਨਾਲ ਵੀ ਸਹਿਮਤ ਹਾਂ ਵੀ ਪੰਜਾਬ ਪੁਲਿਸ ਗਲੀ ਗਲੀ ਘਰ ਘਰ ਨਹੀਂ ਬੈਠ ਸਕਦੀ, ਪਰ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਦੇ ਲਈ ਘੱਟੋ ਘੱਟ ਜਿਹੜੇ ਮੁਲਾਜ਼ਮ ਹੈ, ਜਿਵੇਂ ਪੀਸੀਆਰ ਦੇ ਮੁਲਾਜ਼ਮ ਹੈ, ਕਦੇ ਇੱਧਰ ਬਦਲਤੇ, ਕਦੇ ਉੱਧਰ ਬਦਲਤੇ, ਪੁਰਾਣੇ ਨਵੇਂ ਲਾਤੇ, ਇਹੀ ਕਰੀ ਜਾਂਦੇ ਆ। ਜਿਹੜੇ ਬੰਦੇ ਨੂੰ ਪਤਾ ਵੀ ਇਸ ਏਰੀਏ 'ਚ ਆਹ ਬੰਦੇ ਸ਼ਰਾਰਤੀ ਹੈ, ਉਹਨਾਂ ਨੂੰ ਦੂਜੇ ਦਿਨ ਚੱਕ ਕੇ ਤੀਜੇ ਪਾਸੇ ਲਾ ਦਿੰਦੇ ਆ ਵੀ ਕੁਝ ਹੋਵੇ ਨਾ। ਜਦੋਂ ਹੁਣ ਹਾਲਾਤ ਪੁਲਿਸ ਦੇ ਕੰਟਰੋਲ ਤੋਂ ਬਾਹਰ ਤਾਂ ਹੋ ਨਹੀਂ ਸਕਦੇ ਕਿਸੇ ਵੀ ਕੀਮਤ ਤੇ। ਅਗਰ ਪੁਲਿਸ ਚਾਹਵੇ ਤਾਂ ਜਿਹੜੀ ਮੰਦਿਰ ਦੇ ਅੱਗੇ ਜੁੱਤੀ ਵੀ ਚੋਰੀ ਨਹੀਂ ਹੋ ਸਕਦੀ।
ਬੀਰੂ ਬੰਸਲ ਇੱਕ ਸਮਾਜ ਸੇਵੀ ਦੇ ਹੋਣ ਦੇ ਨਾਲ ਨਾਲ ਇੱਕ ਮੈਂ ਪ੍ਰਤਾਪ ਨਗਰ ਦਾ ਛੋਟਾ ਜਿਹਾ ਦੁਕਾਨਦਾਰ ਵੀ ਹਾਂ। ਜਿਵੇਂ ਕਿ ਅਕਸਰ ਦੇਖਿਆ ਵੀ ਚੋਰੀਆਂ ਦਾ ਗੜ੍ਹ ਬਣ ਚੁੱਕਿਆ ਪੰਜਾਬ। ਪ੍ਰਤਾਪ ਨਗਰ ਬਠਿੰਡਾ ਪਹਿਲੀ ਵਾਰ ਚੋ ਚੋਰੀ ਨਹੀਂ ਹੋਈ, ਬਹੁਤ ਚੋਰੀ ਹੋਈ ਹੈ। ਇਹ ਚੋਰੀ ਨਹੀਂ ਕਹਿ ਸਕਦੇ, ਡਕੈਤੀ ਕਹਿ ਸਕਦੇ ਹਾਂ। ਪੰਦਰਾਂ ਵੀਹ ਜਣਿਆਂ ਦਾ ਗਰੋਹ ਜਿਹੜਾ ਕਿ ਸ਼ਰੇਆਮ ਰਾਤੀ ਦੋ ਤਿੰਨ ਵਜੇ ਡਕੈਤੀ ਕਰਕੇ ਲੈ ਗਿਆ। ਹੋਰ ਵੀ ਦੁਕਾਨਾਂ ਨੂੰ ਟਾਰਗੇਟ ਬਣਾਉਣ ਦੀ ਕੋਸ਼ਿਸ਼ ਕੀਤੀ, ਆਸੇ-ਪਾਸੇ ਜਨਤਾ ਨੇ ਰੌਲਾ ਪਾਤਾ, ਥੱਲੇ ਨਹੀਂ ਆ ਸਕਦੇ ਸੀ ਕੋਈ ਵੀ, ਕਿਉਂਕਿ ਚਾਰ ਪੰਜ ਜਣਿਆਂ ਦਾ ਕੁਛ ਨਹੀਂ ਪੱਟਿਆ ਜਾਣਾ ਸੀ, ਪੰਦਰਾਂ ਵੀਹ ਜਣੇ ਸੀਗੇ, ਹਥਿਆਰ ਸੀਗੇ, ਤਾਂਹੀਓ ਤੇ ਸ਼ਟਰ ਚੱਕਤਾ। ਪੰਜ ਪੰਜ ਲੋਕ ਲੱਗੇ ਹੋਣ ਦੇ ਬਾਵਜੂਦ ਸੁਨਿਆਰੇ ਦੀ ਜਿਹੜਾ ਸ਼ਟਰ ਕਰਕੇ ਕੁਛ ਵੀ ਸਾਰਾ ਕੁਝ ਸਾਫ਼ ਕਰਕੇ ਲੈ ਗਏ।
ਵੀਰੂ ਜੀ, ਅੱਛਾ ਐਂ ਦੱਸੋ ਵੀ ਸਾਰੀ ਸਾਰੀ ਮਾਰਕੀਟ ਵਿਕਾਊ ਕਿਉਂ ਲਿਖੀ ਹੈ ਤੁਸੀਂ? ਇਹ
ਵਿਕਾਊ ਜਦੋਂ ਕੰਮ ਕਾਰ ਹੀ ਨਹੀਂ ਚੱਲਣੇ ਹਨਾ, ਡਰ ਬਣਿਆ ਰਹਿਣਾ। ਵੈਸੇ ਵੀ ਜਿਹੜਾ ਇੱਥੇ ਪਾਣੀ ਖੜਾ ਰਹਿੰਦਾ ਗਾ, ਬੁਰਾ ਹਾਲ ਹੈ, ਛੋਟੀ ਰੋਡ ਆ ਹਨਾ, ਤੇ ਮਤਲਬ ਦਿਨ ਦਿਹਾੜੇ ਵੀ ਵਾਰਦਾਤਾਂ ਹੁੰਦੀਆਂ। ਇਹ ਪਹਿਲੀ ਵਾਰ ਵਾਰਦਾਤ ਨਹੀਂ ਹੋਈ। ਪ੍ਰਤਾਪ ਨਗਰ ਕੀ, ਮੈਨੂੰ ਤਾਂ ਲੱਗਦਾ ਪੰਜਾਬ ਹੀ ਵਿਕਾਊ ਹੋ ਜੂ ਇਸ ਹਿਸਾਬ ਨਾਲ, ਜਿਸ ਹਿਸਾਬ ਨਾਲ ਵਾਰਦਾਤਾਂ ਹੋ ਰਹੀਆਂ। ਅਸੀਂ ਪੰਜਾਬ ਸਰਕਾਰ ਨੂੰ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਤੇ ਨਕੇਲ ਕਸੀ ਜਾਵੇ, ਜਿਹੜਾ ਕਿ ਪੰਜਾਬ ਨੂੰ ਸਾਡੇ ਨੂੰ ਖੁਸ਼ਹਾਲ ਬਣਾਇਆ ਜਾ ਸਕੇ।
ਘਟਨਾ ਵੀ ਕਿੰਨੇ ਵਜੇ ਦੀ ਦੱਸੀ ਜਾ ਰਹੀ ਹੈ? ਕੀ ਕੁਝ ਚੋਰੀ ਕੀਤਾ ਗਿਆ ਹੈਗਾ ਜੀ?
ਰਾਤੀ ਦੋ ਵਜੇ ਦੀ ਘਟਨਾ ਜੀ। ਜਿਹੜਾ ਆਪਣਾ ਮੈਂ ਕਹਿੰਦਾ ਜਿਹੜਾ ਵੀ ਬਾਹਰ ਪਿਆ ਸੀ ਲੋਕਰ ਨੂੰ ਛੱਡ ਕੇ ਸਭ ਕੁਝ ਲੈ ਗਏ ਜੀ, ਸਾਫ਼ ਕਰਕੇ ਲੈ ਗਏ, ਕੁਝ ਵੀ ਨਹੀਂ ਛੱਡਿਆ ਉਹਨਾਂ ਨੇ।
ਕਹਿੰਦੇ ਲੋਕਰ ਵੀ ਚੱਕਿਆ ਜਾਣਾ ਸੀ ਆਂਢੀ ਗੁਆਂਢੀ ਜੇ ਨਾ ਜਗਾਉਂਦੇ ਤਾਂ।
ਹਾਂ ਹਾਂ, ਆਂਢੀ ਗੁਆਂਢੀ ਨਾਲ ਜਾਗਦੇ ਹੋਰ ਵੀ ਦੁਕਾਨਾਂ ਨੂੰ ਟਾਰਗੇਟ ਬਣਾਇਆ ਸੀਗਾ, ਉਹਨਾਂ ਦੀ ਸ਼ਟਰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀਗੀ, ਬਟ ਆਂਢੀ ਗੁਆਂਢੀ ਜਾਗ ਗਏ, ਉਹਨਾਂ ਨੇ ਰੌਲਾ ਪਾਇਆ ਤਾਂ ਕਿ ਉਹ ਭੱਜ ਗਏ। ਉਹ ਹਲਾਂ ਹੋ ਸਕਦਾ ਨਾ ਭੱਜਦੇ, ਬਟ ਉਹਨਾਂ ਦਾ ਜਿਹੜਾ ਕੋਟਾ ਪੂਰਾ ਹੋ ਚੁੱਕਿਆ ਸੀ, ਬੋਰੀਆਂ ਭਰ ਕੇ ਲੈ ਕੇ ਗਏ ਆ। ਤੁਸੀਂ ਵੀਡੀਓ 'ਚ, ਮੈਂ ਨਹੀਂ ਕਹਿੰਦਾ, ਵੀਡੀਓ ਕਹਿੰਦੀਆਂ ਜਿਹੜੀਆਂ ਕੈਮਰੇ ਨਾਲ ਆਈਆਂ, ਪ੍ਰਸ਼ਾਸਨ ਤੱਕ ਵੀ ਪਹੁੰਚ ਚੁੱਕੀਆਂ ਹੋਣਗੀਆਂ।
ਆਇਆ ਕੋਈ ਐਮਸੀ ਇੱਥੇ ਦੇ, ਵਿਧਾਇਕ ਕੋਈ ਇੱਥੇ ਮੌਕੇ ਤੇ?
ਹਾਲੇ ਤੱਕ ਤਾਂ ਕੋਈ ਨਹੀਂ ਆਇਆ। ਜਿਵੇਂ ਲਵਾਰਿਸ ਹੁੰਦਾ ਸਾਡਾ ਪ੍ਰਤਾਪ ਨਗਰ, ਤੇ ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਚਾਹੇ ਕੋਈ ਨਾ, ਸਾਨੂੰ ਤਾਂ ਇਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਜਿਹੜਾ ਬਠਿੰਡਾ ਨਿਵਾਸੀ ਤੇ ਪੰਜਾਬ ਜਿਹੜਾ ਖੁਸ਼ਹਾਲ ਬਣ ਸਕੇ ਤੇ ਆਪਣਾ ਡਰ ਤੋਂ ਮੁਕਤ ਹੋ ਸਕਣ।
ਹਾਂ ਪ੍ਰਸ਼ਾਸਨ ਹਰਕਤ ਤੇ ਕਦੋਂ ਆਇਆ? ਜੋ ਪ੍ਰਸ਼ਾਸਨ ਨੂੰ ਪਤਾ ਲੱਗਿਆ, ਆਇਆ ਕੋਈ?
ਪ੍ਰਸ਼ਾਸਨ ਪੀਸੀਆਰ ਦੇ ਤੇ ਜਿਹੜੇ ਹੋਰ ਅਧਿਕਾਰੀ ਕਈ ਆਪਣਾ ਸੀਆਈਡੀ ਵਗੈਰਾ ਵਾਲੇ ਵੀਰ ਆਏ ਹੈਗੇ, ਉਹ ਆਪਣੀ ਜਾਂਚ ਕਰ ਰਹੇ ਹੈਗੇ ਤੇ ਸਾਨੂੰ ਉਮੀਦ ਹੈ ਕਿ ਉਹ ਜਲਦੀ ਪਕੜ ਲੈਣਗੇ।
ਲਾਸਟ
ਪਕੜ ਕੇ ਵੀ ਸਜ਼ਾ ਦੇਣੀ ਚਾਹੀਦੀ ਹੈ ਸਖਤ ਤੋਂ ਸਖਤ।
ਲਾਸਟ ਸਵਾਲ, ਕਿਸ ਤਰ੍ਹਾਂ ਦੇ ਲੱਗਦੇ ਹੈਗੇ ਜਿਵੇਂ ਕੋਈ?
ਇਹ ਲੱਗਦਾ ਵੀ ਪੰਦਰਾਂ ਵੀਹ ਜਣਿਆਂ ਦਾ ਗਰੋਹ ਹਨਾ, ਵੀ ਕਿੱਥੋਂ ਆਇਆ, ਕਿਵੇਂ ਆਇਆ, ਵੀ ਨਾਕਾਬੰਦੀ ਚਲਾਨ ਕੱਟਦੇ ਰਹਿੰਦੇ ਆ ਨਾ, ਚਲਾਨ ਨਾਲ ਕੁਝ ਨਹੀਂ ਹੋਣਾ। ਇਹ ਤਾਂ ਜਿਹੜੇ ਸਖਤ ਤੋਂ ਸਖਤ ਆਸੇ-ਪਾਸੇ ਲੋਕ ਦੋ, ਇਹ ਪਹਿਲੀ ਵਾਰਦਾਤ ਤਾਂ ਹੈ ਨਹੀਂ, ਸ਼ਰੇਆਮ ਦਿਨ ਦਿਹਾੜੇ ਵਾਰਦਾਤਾਂ ਹੋ ਰਹੀਆਂ।
ਆ ਰਾਤ ਇੱਥੇ ਇੱਕ ਅ, ਵਾਰਦਾਤ ਜਿਹੜੀ ਸੀਗੀ ਇੱਥੇ ਪ੍ਰਤਾਪ ਨਗਰ ਦੇ ਵਿੱਚ, ਅ, ਜੋ ਮੇਨ ਮਾਰਕੀਟ ਹੈ, ਇਸ ਦੇ ਵਿੱਚ ਕੁਲਦੀਪ ਨਾਮ ਦੇ ਇੱਕ ਲੜਕੇ ਦੀ ਸ਼ਾਪ ਹੈਗੀ ਹੈ, ਜਵੈਲਰੀ ਦੀ ਸ਼ਾਪ ਹੈ, ਅ, ਜਿਸ ਦੇ ਵਿੱਚ ਇੱਕ ਚੋਰੀ ਦੀ ਘਟਨਾ ਜਿਹੜੀ ਹੈਗੀ ਹੈ ਰਿਪੋਰਟ ਹੋਈ ਹੈ, ਅ, ਜਿਸ ਸੰਬੰਧ ਦੇ ਵਿੱਚ ਅਸੀਂ ਪਾਰਸ ਦੇ ਜੋ ਬਿਆਨ ਕਲਮਬੰਦ ਕਰਕੇ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਨੰਬਰ ਚੌਦਾਂ ਅੰਡਰ ਸੈਕਸ਼ਨ ਤਿੰਨ ਸੌ ਇਕੱਤੀ ਪੁਆਇੰਟ ਚਾਰ ਐਂਡ ਤਿੰਨ ਸੌ ਪੰਜ ਆਫ ਬੀਐਨਐਸ ਦੇ ਵਿੱਚ ਮੁਕੱਦਮਾ ਦਰਜ ਕੀਤਾ ਹੈ। ਤੇ ਅਸੀਂ ਇਸ ਘਟਨਾ ਨੂੰ, ਵਾਰਦਾਤ ਨੂੰ ਟਰੇਸ ਕਰਨ ਲਈ ਜਿਹੜੀ ਵੱਖ-ਵੱਖ ਟੀਮਾਂ ਲਗਾਈਆਂ ਗਈਆਂ ਨੇ, ਜਿਸ ਦੇ ਵਿੱਚ ਇੰਚਾਰਜ ਸੀਆਈਏ ਟੂ ਅਤੇ S H O Canal Colony under supervision of D S P City one Amritpal Bhati ਦੀ ਅ, ਲਗਾਈ ਗਈਆਂ ਨੇ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਜਲਦੀ ਹੀ ਜਿਹੜਾ ਹੈਗਾ ਪਛਾਣ ਕੀਤੀ ਜਾਵੇ ਤੇ ਜਿਹੜੇ ਇਸ ਦੇ ਪਿੱਛੇ, ਘਟਨਾ ਦੇ ਪਿੱਛੇ ਜਿਹੜੇ ਦੋਸ਼ੀ ਨੇ, ਇਹਨਾਂ ਨੂੰ ਗ੍ਰਿਫਤਾਰ ਕਰਕੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸਰ, ਉਹ ਕਹਿੰਦੇ ਇੱਧਰ ਕੋਈ ਗਸ਼ਤ ਨਹੀਂ ਹੁੰਦੀ, ਕੋਈ ਪੁਲਿਸ ਨਹੀਂ ਆਉਂਦੀ, ਇਹ ਲਾਵਾਰਸ ਕਰ ਰੱਖਿਆ ਪੁਲਿਸ ਨੇ ਏਰੀਆ ਜਿਹੜਾ ਪਰਲਾ ਬਠਿੰਡਾ ਸ਼ਹਿਰ ਸ਼ਹਿਰ ਕੇ ਜ਼ਰੂਰ ਚੈਕਿੰਗ ਕੀਤੀ ਜਾਂਦੀ ਹੈ, ਇੱਧਰ ਕੋਈ ਵੀ ਉਹਨਾਂ ਨੂੰ ਅਹ, ਅਹ, ਸੁਰੱਖਿਆ ਮੁਹੱਈਆ ਨਹੀਂ ਕਰਾਈ ਜਾਂਦੀ।
ਆ ਦੇਖੋ, ਸਾਡੇ ਵੱਲੋਂ ਪੀਸੀਆਰ ਜਿਹੜੇ ਮੋਟਰਸਾਈਕਲ ਲਗਾਏ ਗਏ ਨੇ, ਜਿਸ ਦੇ ਵਿੱਚ ਅ, ਇਸ ਏਰੀਆ ਦੇ ਵਿੱਚ ਵੀ ਜਿਹੜਾ ਬੀਟ ਅਫਸਰ ਹੈਗਾ, ਉਹਨੂੰ ਅ, ਦੁਬਾਰਾ ਤੋਂ ਬਰੀਫ ਕਰਾਂਗੇ ਕਿ ਇਸ ਏਰੀਆ ਦੇ ਵਿੱਚ ਜਿਹੜੀ ਗਸ਼ਤ ਹੈਗੀ ਹੈ, ਉਹਦੀ ਜਿਹੜੀ ਫ੍ਰੀਕੁਐਂਸੀ ਉਸ ਨੂੰ ਜ਼ਿਆਦਾ ਵਧਾ ਦਿੱਤਾ ਜਾਵੇ, ਕਿਉਂਕਿ ਧੁੰਦਾਂ ਦੇ ਵਿੱਚ ਅਕਸਰ ਦੇਖਣ ਨੂੰ ਆਇਆ ਕਿ ਜਿਹੜੀਆਂ ਚੋਰੀ ਦੀ ਵਾਰਦਾਤਾਂ ਨੇ, ਜਿਹੜੇ ਜਾਂ ਜਿਹੜੇ ਸ਼ਰਾਰਤੀ ਬੰਦੇ ਹੁੰਦੇ ਆ, ਇਸ ਧੁੰਦ ਦਾ ਫ- ਫਾਇਦਾ ਉਠਾ ਕੇ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਆ। ਸੋ ਇਸ ਦੇ ਰਿਲੇਟਡ ਅਸੀਂ ਇਸ ਏਰੀਆ ਦੇ ਵਿੱਚ ਜਿਹੜੀ ਹੈਗੀ ਹੈ ਪੈਟਰੋਲਿੰਗ ਦੀ ਫ੍ਰੀਕੁਐਂਸੀ ਹੋਰ ਇਨਕਰੀਜ਼ ਕਰ
ਸਰ, ਕਿੰਨੀਆਂ ਦੁਕਾਨਾਂ ਤੇ ਰਾਤ ਹੋਈ ਹੈਗੀ ਇਹ ਚੋਰੀ?
ਇਸ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਚੋਰੀ ਹੋਈ ਹੈ, ਅ, ਇੱਕ ਸੈਕੰਡ ਸ਼ਾਪ ਜਿਹੜੀ ਹੈਗੀ ਉਸ ਦੇ ਉੱਤੇ ਅਟੈਂਪਟ ਕੀਤੀ ਗਈ।
ਸਰ ਸਰ ਇਹ ਇੱਕ ਕੋਈ ਗੱਲਬਾਤ ਹੋਈ ਹੈ ਦੁਕਾਨਦਾਰਾਂ ਨਾਲ ਤੁਹਾਡੀ ਹੁਣ? ਜਿਵੇਂ ਦੁਕਾਨਾਂ ਬੰਦ ਨੇ, ਰੋ- ਰੋਸ ਪ੍ਰਦਰਸ਼ਨ, ਉਹ ਕਹਿੰਦੇ ਦੁਕਾਨਾਂ ਨਹੀਂ ਖੋਲਾਂਗੇ।
ਅਸੀਂ ਉਹਨਾਂ ਨੂੰ ਆਸ਼ਵਾਸਨ ਦਵਾਇਆ ਕਿ ਜਿਹੜੇ ਇਸ ਘਟਨਾ ਦੇ ਪਿੱਛੇ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਜਲਦੀ ਹੀ ਜਿਹੜਾ ਹੈ ਗ੍ਰਿਫਤਾਰ ਕੀਤਾ ਜਾਊਗਾ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਨੋਰਮਲੀ ਚੋਰੀ ਹੁੰਦੀ ਹੈ, ਦੋ ਤਿੰਨ ਜਾਣੇ ਹੁੰਦੇ, ਇੱਥੇ ਪੰਦਰਾਂ ਵੀਹ ਜਾਣੇ ਇਕੱਠੇ ਹੋ ਕੇ ਆ ਰਹੇ, ਇਸ ਨੂੰ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਅਲੱਗ-ਅਲੱਗ ਅ, ਜਿਹੜੇ ਹੈਗੇ ਨੇ, ਕਈ ਵਾਰੀ ਕੋਈ ਗਰੋਹ ਹੁੰਦੇ ਨੇ ਜਿਹੜੇ ਇਦਾਂ ਦੀ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ, ਜੋ ਅਕਸਰ ਧੁੰਦਾਂ ਦੀ ਜਿਹੜੇ ਸੀਜ਼ਨ ਹੁੰਦਾ ਉਹਦੇ ਵਿੱਚ ਫਾਇਦਾ ਲੈਂਦੇ ਨੇ। ਸੋ ਸਾਡੀ ਅ, ਸਾਰੀਆਂ ਟੀਮਾਂ ਲੱਗੀਆਂ ਹੋਈਆਂ ਨੇ। ਅਸੀਂ ਜੋ ਅਵੇਲੇਬਲ ਐਵੀਡੈਂਸ ਹੈਗਾ, ਉਹਦੇ ਆਧਾਰ ਦੇ ਉੱਪਰ ਜਿਹੜੇ ਹੈਗੇ ਦੋਸ਼ੀਆਂ ਨੂੰ ਪਛਾਣ ਕਰਕੇ ਅ, ਸਾਡੀ ਕੋਸ਼ਿਸ਼ ਤਾਂ ਇਹੀ ਹੈ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਪਛਾਣ ਕਰ- ਕਰੀਏ ਤਾਂ ਕਿ ਕਿਤੇ ਹੋਰ ਵਾਰਦਾਤਾਂ ਨੂੰ ਅੰਜਾਮ ਨਾ ਦੇ ਸਕਣ।
ਸਰ, ਦੁਕਾਨਦਾਰ ਦੱਸਿਆ ਕਿੰਨਾ ਨੁਕਸਾਨ ਐਗਜ਼ੈਕਟਲੀ ਹੋਇਆ, ਅੰਦਾਜ਼ਾ ਕੁਛ?
ਅ, ਉਹਨਾਂ ਦੇ ਵੱਲੋਂ ਚਾਂਦੀ ਜਿਹੜੀ ਹੈਗੀ ਹੈ, ਤਕਰੀਬਨ ਅੱਠ ਅੱਠ ਕਿਲੋ ਦੇ ਕਰੀਬ ਜਿਹੜੀ ਹੈਗੀ ਚਾਂਦੀ ਦੀ ਚੋਰੀ ਕੀਤੀ ਗਈ।
ਅੱਛਾ ਸਰ, ਤੇ ਬਠਿੰਡਾ ਵਾਸੀਆਂ ਨੂੰ ਕੋਈ ਆਸ਼ਵਾਸਨ ਦੇਣਾ ਚਾਹੋਗੇ ਤੁਸੀਂ ਜਲਦ ਥੋੜੀ?
ਅਸੀਂ ਆਪਣੇ ਵੱਲੋਂ ਜਿਹੜੇ ਸਾਡੀਆਂ ਟੀਮਾਂ ਸਾ- ਅ, ਲੱਗੀਆਂ ਹੋਈਆਂ ਨੇ, ਅ, ਅਸੀਂ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜੇ ਇਹ ਦੋਸ਼ੀ ਨੇ, ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ ਤੇ ਅਸੀਂ ਆਪਣਾ ਜਿਹੜਾ ਹੈਗਾ ਬੈਸਟ ਟਰਾਈ ਕਰਾਂਗੇ।
Thank you.